congress ਬੁਲਾਰੇ ਸ਼ਮਾ ਮੁਹੰਮਦ ਭਾਰਤੀ ਕਪਤਾਨ ਰੋਹਿਤ ਸ਼ਰਮਾ ਨੂੰ ਮੋਟਾ ਤੇ ਸਭ ਤੋਂ ਖਰਾਬ ਕਪਤਾਨ ਕਹਿ ਕੇ ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਰੋਹਿਤ ਸ਼ਰਮਾ ਨੂੰ ਨਾ ਸਿਰਫ ਮੋਟਾ ਅਤੇ ਅਨਫਿਟ ਖਿਡਾਰੀ ਦੱਸਿਆ, ਸਗੋਂ ਉਹਨਾਂ ਦੀ ਤੁਲਨਾ ਮਹਿੰਦਰ ਸਿੰਘ ਧੋਨੀ, ਵਿਰਾਟ ਕੋਹਲੀ, ਸਚਿਨ ਤੇਂਦੁਲਕਰ, ਕਪਿਲ ਦੇਵ ਦੇ ਨਾਲ ਵੀ ਕੀਤੀ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਹੁਣ ਉਸ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਇਹ ਕਹਿੰਦੇ ਦਿਖਾਈ ਦੇ ਰਹੇ ਨੇ ਕਿ ਉਸਨੇ ਰੋਹਿਤ ਸ਼ਰਮਾ ਬਾਰੇ ਜੋ ਮਹਿਸੂਸ ਕੀਤਾ, ਉਹੀ ਕਹਿ ਦਿੱਤਾ। ਇਹ ਲੋਕਤੰਤਰ ਹੈ ਅਤੇ ਮੈਨੂੰ ਬੋਲਣ ਦਾ ਅਧਿਕਾਰ ਹੈ। ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਰੋਹਿਤ ਸ਼ਰਮਾ ਤੇ ਉਸ ਦੀ ਟਿੱਪਣੀ ਤੇ ਕਾਂਗਰਸ ਨੇਤਾ ਸ਼ਮਾ ਮੁਹੰਮਦ ਨੇ ਨਿਊਜ਼ ਏਜੰਸੀ ਐਨਆਈਏ ਨੂੰ ਦੱਸਿਆ ਕਿ ਉਹ ਕਿਸੇ ਖਿਡਾਰੀ ਦੀ ਫਿਟਨੈਸ ਨੂੰ ਲੈ ਕੇ ਆਮ ਟਵੀਟ ਸੀ, ਇਹ ਬਾਡੀ ਸ਼ੇਮਿੰਗ ਨਹੀਂ ਸੀ। ਮੈਂ ਹਮੇਸ਼ਾ ਇਹ ਮੰਨਦੀ ਹਾਂ ਕਿ ਖਿਡਾਰੀ ਨੂੰ ਫਿਟ ਰਹਿਣਾ ਚਾਹੀਦਾ ਹੈ ਅਤੇ ਮੈਂ ਸੋਚਿਆ ਕਿ ਉਸ ਦਾ ਭਾਰ ਥੋੜ੍ਹਾ ਜ਼ਿਆਦਾ ਹੈ, ਇਸ ਲਈ ਮੈਂ ਉਸ ਬਾਰੇ ਟਵੀਟ ਕੀਤਾ। ਕਾਂਗਰਸ ਲੀਡਰ ਨੇ ਅੱਗੇ ਕਿਹਾ ਕਿ ਮੇਰੇ ਤੇ ਬਿਨਾਂ ਕਿਸੇ ਕਾਰਨ ਸੋਸ਼ਲ ਮੀਡੀਆ ਤੇ ਪੋਸਟਾਂ, ਟਿੱਪਣੀਆਂ, ਹਮਲਾ ਕੀਤਾ ਜਾ ਰਿਹਾ ਹੈ। ਜਦ ਮੈਂ ਉਸ ਦੀ ਤੁਲਨਾ ਪਿਛਲੇ ਕਪਤਾਨਾਂ ਨਾਲ ਕੀਤੀ ਤਾਂ ਮੈਂ ਬਿਆਨ ਦਿੱਤਾ, ਮੇਰਾ ਹੱਕ ਹੈ, ਕਹਿਣ ਦੇ ਵਿੱਚ ਕੀ ਗਲਤ ਹੈ? ਲੋਕਤੰਤਰ ਹੈ। ਇਹ ਸਾਰਾ ਮਾਮਲਾ ਇੱਕ ਦਿਨ ਪਹਿਲਾਂ ਸ਼ੁਰੂ ਹੋਇਆ ਸੀ, ਜਦ ਸ਼ਮਾ ਨੇ ਰੋਹਿਤ ਸ਼ਰਮਾ ਨੂੰ ਇੱਕ ਖਿਡਾਰੀ ਦੇ ਤੌਰ ਤੇ ਅਤੇ ਅਨਫਿਟ ਤੇ ਕਪਤਾਨ ਦੇ ਤੌਰ ਤੇ ਬੇਅਸਰ ਕਿਹਾ ਸੀ, ਜਿਸ ਤੋਂ ਬਾਅਦ ਇਹ ਮਾਮਲਾ ਹੁਣ ਹੋਰ ਭਖਦਾ ਜਾ ਰਿਹਾ ਹੈ। ਕ੍ਰਿਕਟ ਪ੍ਰਸ਼ੰਸਕਾਂ ਨੇ ਉਸ ਦੀ ਆਲੋਚਨਾ ਕਰਨੀ ਸ਼ੁਰੂ ਕਰ ਦਿੱਤੀ ਹੈ।